ਮਾਨਸਾ ਦੇ ਇਲਾਕੇ ਵਿੱਚ ਫਫੜੇ ਭਾਈ ਕੇ ਇੱਕ ਨਗਰ ਪੈਂਦਾ ਮਾਲਵੇ ਅੰਦਰ, ਉੱਥੇ ਇੱਕ ਭਾਈ ਗਾਗ, ਮਾਤਾ ਦਾ ਨਾਮ ਹੈ ਬੀਬੀ ਗਾਗ, ਪਿਤਾ ਦਾ ਨਾਮ ਹੈ ਅਲਦਿੱਤ ਚੌਧਰੀ, ਫਫੜੇ ਭਾਈ ਦਾ ਚੌਧਰੀ ਹੈ। ਤੇ ਅਲਦਿੱਤ ਚੌਧਰੀ ਦੇ ਗ੍ਰਹਿ ਵਿਖੇ ਮਾਤਾ ਗਾਗ ਦੀ ਕੁੱਖੋਂ ਇੱਕ ਪੁੱਤਰ ਦਾ ਜਨਮ ਹੁੰਦਾ ਜਿਹਦਾ ਨਾਮ ਹੈ ਭਾਈ ਬਹਿਲੋ ਜੀ। ਬਾਪ ਚੌਧਰੀ ਸੀ, ਪਿੱਛੇ ਬੱਚਾ ਵੀ ਲੋਕ ਸਤਿਕਾਰ ਕਰਦੇ ਆ, ਪਰ ਭਰਮ ਦੇ ਵਿੱਚ ਉਲਝਿਆ ਹੋਇਆ ਹੈ, ਸੁਲਤਾਨ ਦਾ ਪੱਥਰਾਂ ਦਾ ਪੁਜਾਰੀ ਹੈ। ਕਹਿਣ ਲੱਗੇ ਇੱਕ ਵਾਰੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਇਆ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਵਰਤਾ ਰਹੇ ਸਨ, ਸੰਗਤ ਬੈਠੀ ਹੈ, ਦਰਬਾਰ ਵਿੱਚ ਆਇਆ ਪਹਿਲੀ ਵਾਰ, ਨਮਸਕਾਰ ਕਰਕੇ ਗੁਰੂ ਅਰਜਨ ਸਾਹਿਬ ਨੂੰ ਕਹਿਣ ਲੱਗਿਆ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਧੰਨ ਗੁਰੂ ਅਰਜਨ ਸਾਹਿਬ ਪਿਆਰ ਨਾਲ ਕਹਿੰਦੇ ਆ, ਭਾਈ ਆਇਆ ਤੂੰ ਬਹੁਤ ਬਾਅਦ ਵਿੱਚ ਹੈ, ਕਿਰਪਾ ਤੂੰ ਪਹਿਲਾਂ ਭਾਲਣਾ ਹੈ, ਜੇ ਕਿਰਪਾ ਭਾਲਣਾ ਫਿਰ ਸੇਵਾ ਤੇ ਸਿਮਰਨ ਵਿੱਚ ਜੁੜ ਜਾ, ਫਿਰ ਸੰਗਤ ਸ਼ੁਰੂ ਕਰ ਦੇ, ਕਿਰਪਾ ਵਾਪਰ ਜਾਏਗੀ। ਓਨੀ ਦਿਨੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਇਸ ਅੰਮ੍ਰਿਤ ਸਰੋਵਰ ਨੂੰ ਪੱਕਿਆਂ ਕਰਵਾ ਰਹੇ ਸਨ। ਮਹਾਰਾਜ ਨੇ ਇੱਟਾਂ ਦੇ ਆਵੇ ਲਵਾਏ ਸਨ ਤੇ ਕਹਿਣ ਲੱਗੇ, ਭਾਈ ਬਹਿਲੋ ਜੀ, ਕਾਰੀਗਰਾਂ ਨੂੰ ਜਾ ਕੇ ਪੁੱਛਿਆ ਇੱਟਾਂ ਸਾਫ਼ ਕਿਵੇਂ ਨਿਕਲਣਗੀਆਂ? ਉਹਨਾਂ ਕਿਹਾ ਗਲੀਆਂ ਦਾ ਨਿੱਕਾ ਨਿੱਕਾ ਕੂੜਾ ਕਰਕਟ, ਨਿੱਕੇ ਨਿੱਕੇ ਗੋਹੇ ਦੇ ਪੋਰ, ਜਲਨਸ਼ੀਲ ਪਦਾਰਥ ਜੇ ਆਵੇ ਵਿੱਚ ਪਾਏ ਜਾਣ, ਇੱਕ ਸਾਰ ਅੱਗ ਚੱਲੇ, ਇੱਟਾਂ ਸਾਫ਼ ਨਿਕਲਣਗੀਆਂ, ਇੱਕ ਵੀ ਇੱਟ ਖੰਗਰ ਮਾੜੀ ਨਹੀਂ ਨਿਕਲੇਗੀ। ਆਪ ਜੀ ਨੂੰ ਪਤਾ ਹੋਵੇ, ਭਾਈ ਬਹਿਲੋ ਚੌਧਰੀ ਸੀ ਆਪਣੇ ਪਿੰਡ ਅੰਦਰ, ਉਹਨੇ ਇੰਨੀ ਨਿਮਰਤਾ ਨਾਲ ਆਪਣੇ ਗਲ ਝੋਲੀ ਪੱਲਾ ਪਾਇਆ, ਸ੍ਰੀ ਅੰਮ੍ਰਿਤਸਰ ਸਾਹਿਬ ਦੀਆਂ ਗਲੀਆਂ ਵਿੱਚੋਂ ਨਿੱਕਾ ਨਿੱਕਾ ਕੂੜਾ ਕਰਕਟ ਇਕੱਠਿਆਂ ਕਰਕੇ ਤੇ ਲਿਆ ਲਿਆ ਕੇ ਆਵੇ ਵਿੱਚ ਪਾਉਂਦਾ ਹੈ। ਸਮਾਂ ਆਉਣ ਤੇ ਜਦੋਂ ਆਵਾ ਖੋਲਿਆ ਗਿਆ, ਇਤਿਹਾਸ ਕਹਿੰਦਾ ਇੱਟਾਂ ਇੰਨੀਆਂ ਲਾਲ ਸੁਰਖ ਤੇ ਸਾਫ਼ ਨਿਕਲੀਆਂ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਕਿਹਾ, ਭਾਈ ਇਸ ਅੰਮ੍ਰਿਤ ਸਰੋਵਰ ਨੂੰ ਪੱਕਿਆਂ ਕਰਨਾ, ਇੰਨੀਆਂ ਇੱਟਾਂ ਸਾਫ਼ ਨਿਕਲੀਆਂ, ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਹੈ। ਸਿੱਖ ਸੰਗਤ ਨੇ ਕਿਹਾ, ਮਹਾਰਾਜ ਮਾਲਵੇ ਦੇ ਸਿੱਖ ਭਾਈ ਬਹਿਲੋ ਨੇ ਬੜੀ ਸੇਵਾ ਕੀਤੀ ਆ। ਸਤਿਗੁਰੂ ਗੁਰੂ ਅਰਜਨ ਸਾਹਿਬ ਨੇ ਬੁਲਾਇਆ, ਅੱਜ ਸੀਨੇ ਨਾਲ ਲਾ ਕੇ ਇੱਕ ਬਚਨ ਕਿਹਾ, ਭਾਈ ਬਹਿਲੋ ਸਭ ਤੋਂ ਪਹਿਲੋਂ ਤੁਮਰੋ ਬਚਨ ਕਬ ਹੂੰ ਨਾ ਟਲੈ। ਮਹਾਰਾਜ ਕਹਿਣ ਲੱਗੇ, ਅੱਜ ਤੂੰ ਸੇਵਾ ਤੇ ਸਿਮਰਨ ਸੰਗਤ ਕਰਕੇ ਸਿੱਖਾਂ ਦੀ ਕਤਾਰ ਵਿੱਚ ਪਹਿਲਿਆਂ ਦੀ ਗਿਣਤੀ ਵਿੱਚ ਆ ਗਿਆ, ਤੇਰਾ ਬਚਨ ਕਦੀ ਵਿਅਰਥ ਨਹੀਂ ਜਾਏਗਾ। ਬਚਨ ਵਰਤਿਆ, ਮਾਲਵੇ ਦੀ ਧਰਤੀ ਤੇ ਜਾਓ, ਸਿੱਖੀ ਦਾ ਪ੍ਰਚਾਰ ਕਰੋ, ਸੰਗਤਾਂ ਨੂੰ ਬਾਣੀ ਨਾਮ ਨਾਲ ਜੋੜੋ। ਆਪਣੇ ਨਗਰ ਚਲਿਆ ਗਿਆ ਭਾਈ ਬਹਿਲੋ, ਲੰਮਾ ਸਮਾਂ ਸੇਵਾ ਨਿਭਾਉਂਦੇ ਰਹੇ। ਤੁਸੀਂ ਇਤਿਹਾਸ ਨੂੰ ਪੜ੍ਹੋ, ਭਾਈ ਬਹਿਲੋ ਦੇ ਪੁੱਤਰ ਹੋਏ ਨੇ ਭਾਈ ਨਾਨੂ ਜੀ, ਬੜੇ ਧਰਮੀ ਸਨ। ਨਾਨੂ ਦਾ ਪੁੱਤ ਹੋਇਆ ਭਾਈ ਭਗਤਾ ਜੀ। ਭਾਈ ਬਹਿਲੋ ਜੀ ਦੇ ਪੋਤਰੇ ਭਾਈ ਭਗਤਾ ਜੀ ਨੇ ਫਿਰ ਬਠਿੰਡੇ ਦੇ ਇਲਾਕੇ ਵਿੱਚ ਜਾ ਕੇ ਇੱਕ ਨਗਰ ਵਸਾਇਆ ਮੋੜੀ ਗੱਡੀ, ਜਿਹਨੂੰ ਅੱਜ ਕੱਲ ਭਗਤਾ ਭਾਈ ਕਾ ਕਿਹਾ ਜਾਂਦਾ ਹੈ। ਇਸ ਥਾਂ ਤੇ ਸੰਗਤਾਂ ਨੂੰ ਸੇਵਾ ਸਿਮਰਨ ਨਾਲ ਜੋੜਿਆ। ਤੇ ਜਿਸ ਵੇਲੇ ਦਸਮ ਪਾਤਸ਼ਾਹ ਮਹਾਰਾਜ ਦੀਨੇ ਕਾਂਗੜ ਦੀ ਧਰਤੀ ਤੇ ਆਏ, ਜਫਰਨਾਮਾ ਲਿਖਿਆ, ਤੇ ਉਸ ਦਿਨ ਭਾਈ ਬਹਿਲੋ ਆਪਣੇ ਭਾਈ ਭਗਤਾ ਜੀ ਆਪਣੇ ਪੰਜ ਪੁੱਤਾਂ ਤੇ ਸੰਗਤਾਂ ਨੂੰ ਲੈ ਕੇ, ਪੰਜ ਪੁੱਤ ਭਾਈ ਤਾਰਾ, ਭਾਈ ਭਾਰਾ, ਭਾਈ ਮੇਰਾ, ਭਾਈ ਬਖਤਾ ਤੇ ਭਾਈ ਗੁਰਦਾਸ ਜੀ, ਪੰਜ ਪੁੱਤਾਂ ਨੂੰ ਨਾਲ ਜਾ ਕੇ ਸਿੱਖ ਸੰਗਤ ਨੂੰ ਲਿਜਾ ਕੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ ਬੜੇ ਅਦਬ ਨਾਲ ਆਪਣੇ ਘਰ ਵਿਖੇ ਲੈ ਕੇ ਆਉਂਦਾ। ਤਿੰਨ ਦਿਨ ਗੁਰੂ ਕਲਗੀਧਰ ਪਾਤਸ਼ਾਹ ਰਹੇ, ਅੰਮ੍ਰਿਤ ਦਾ ਵਾਟਾ ਤਿਆਰ ਕੀਤਾ ਮਹਾਰਾਜ ਨੇ, ਬੇਅੰਤ ਮਾਲਵੇ ਵਿੱਚ ਸਿੱਖੀ ਨਾਲ ਸੰਗਤਾਂ ਨੂੰ ਜੋੜਿਆ। ਅੱਜ ਵੀ ਉੱਥੇ ਪਾਵਨ ਅਸਥਾਨ ਗੁਰਦੁਆਰਾ ਮਹਿਲ ਸਾਹਿਬ ਪਾਤਸ਼ਾਹੀ ਦਸਵੀਂ ਬਣਿਆ, ਜਿਸ ਥਾਂ ਤੇ ਧੰਨ ਗੁਰੂ ਕਲਗੀਧਰ ਮਹਾਰਾਜ ਨੇ ਤਿੰਨ ਦਿਨ ਚਰਨ ਪਾਏ। ਮੈਂ ਬੇਨਤੀ ਕੇਵਲ ਇੰਨੀ ਕਹਿ ਰਿਹਾ, ਭਾਈ ਬਹਿਲੋ ਤੋਂ ਦਾਦੇ ਤੋਂ ਆਰੰਭ ਹੋਈ ਬਖਸ਼ਿਸ਼ ਅੱਗੇ ਜਾ ਕੇ ਪੋਤੇ ਤੇ ਪੜਪੋਤਰਿਆਂ ਤੇ ਕਿਰਪਾ ਵਰਤਦੀ ਹੈ। ਇੱਥੇ ਮਹਾਰਾਜ ਕਹਿਣ ਲੱਗੇ, ਜਿਹੜਾ ਸੰਗਤ ਕਰਦਾ ਹੈ, ਜਿਹੜਾ ਸੰਗਤ ਕਰਦਾ ਉਹਦੇ ਤੇ ਗੁਰੂ ਦੀ ਬੇਅੰਤ ਇਸ ਤਰ੍ਹਾਂ ਬਖਸ਼ਿਸ਼ ਵਰਤਦੀ ਹੈ।